ਰਾਣੀ ਰਸ ਕੁੰਬਲਾਂ ਤੋਂ ਜੋਗੀ ਬਣ ਕੇ ਚੰਦਰਸੈਨ ਦੀ ਲੜਕੀ ਨਾਲ ਸ਼ਾਦੀ ਕੀਤੀ ਹੈ ਤੇ ਚੰਦਰਸੈਨ ਦਾ ਜਵਾਈ ਬਣ ਕੇ ਬੈਠ ਗਈ ਹੈ ਰਾਣੀ ਰਸ ਕੁੰਬਲਾਂ। ਤੋਤੇ ਦੀ ਮੰਗ ਕੀਤੀ ਹੈ, ਰਾਜਾ ਚੰਦਰਸੈਨ ਆਪ ਲੈ ਕੇ ਗਿਆ ਤੋਤੇ ਦਾ ਪਿੰਜਰਾ। ਆਓ ਅੱਗੇ ਸੁਣੀਏ। ਕੀਆ ਪੇਸ਼ ਜਮਾਈ ਦੇ ਝੱਟ ਤੋਤਾ, ਕੀਆ ਪੇਸ਼ ਜਮਾਈ ਦੇ ਝੱਟ ਤੋਤਾ, ਨਹੀਂ ਦੇਰ ਕੋ ਫੇਰ ਲਗਾਵਦੇ ਜੀ। ਉਧਰ ਹੋਰ ਸਰਦਾਰ ਅਨੇਕ ਆਏ, ਉਧਰ ਹੋਰ ਦਰਬਾਰ ਅਨੇਕ ਆਏ, ਤੋਤੇ ਗਿਣੇ ਨੀ ਵੀਰ ਨੋ ਜਾਵਦੇ ਜੀ। ਭੱਜੇ ਆਉਣ ਸਿਪਾਹੀ ਦੋ ਫੜੀ ਤੋਤੇ, ਭੱਜੇ ਆਉਣ ਸਿਪਾਹੀ ਦੋ ਫੜੀ ਤੋਤੇ, ਹੱਥ ਪਿੰਜਰੇ ਆ ਲਟਕਾਵਦੇ ਜੀ। ਰੰਡੀ ਇੱਕ ਲੋਹਾਰੀ ਦੇ ਘਰ ਤੋਤਾ, ਰੰਡੀ ਇੱਕ ਲੋਹਾਰੀ ਦੇ ਘਰ ਤੋਤਾ, ਬਾਤ ਖੋਲ੍ਹ ਬੇਖੌਫ ਸੁਣਾਵਦੇ ਜੀ। ਸਾਨੂੰ ਦੇਖਦੇ ਸਾਰ ਲੁਕਾਉਣ ਲੱਗੀ, ਲੁਕਾਉਣ ਲੱਗੀ, ਲੁਕਾਉਣ ਲੱਗੀ, ਸਾਨੂੰ ਦੇਖਦੇ ਸਾਰ ਲੁਕਾਉਣ ਲੱਗੀ, ਨਜ਼ਰ ਪਈ ਤਾਂ ਖੋਹ ਹੀ ਲਿਆਵਦੇ ਜੀ। ਉਹ ਵੀ ਪਹੁੰਚਿਆ ਪਾਸ ਰਸ ਕੁੰਬਲਾਂ ਦੇ, ਉਹ ਵੀ ਪਹੁੰਚਿਆ ਪਾਸ ਰਸ ਕੁੰਬਲਾਂ ਦੇ, ਆਏ ਹੋਰ ਅਨੇਕ ਬੇਕਾਮ ਦੇ ਜੀ। ਅਸਲ ਤੋਤੇ ਦਾ ਪਤਾ ਨਾ ਲੱਗਿਆ ਹੈ, ਅਸਲ ਤੋਤੇ ਦਾ ਪਤਾ ਨਾ ਲੱਗਿਆ ਹੈ, ਤੋਤੇ ਮੋੜ ਤੇ ਹੋਰ ਤਮਾਮ ਦੇ ਜੀ। ਤੋਤਾ ਜਿਹੜਾ ਲੋਹਾਰੀ ਦੇ ਸ਼ੌਂਕ ਵਾਲਾ, ਤੋਤਾ ਜਿਹੜਾ ਲੋਹਾਰੀ ਦੇ ਸ਼ੌਂਕ ਵਾਲਾ, ਚੋਰੀ ਕੁੱਟ ਕੇ ਉਸ ਨੂੰ ਪਾਵਦੇ ਜੀ। ਧਾਗਾ ਉਸ ਦੇ ਗਲੇ ਨੂੰ ਬੰਨ੍ਹਿਆ ਸੀ, ਧਾਗਾ ਉਸ ਦੇ ਗਲੇ ਨੂੰ ਬੰਨ੍ਹਿਆ ਸੀ, ਝੂਠ ਨਹੀਂ ਕਿਸ਼ੋਰ ਅਲਾਵਦੇ ਜੀ। ਦੂਆ ਬਿਨਾਂ ਰਸ ਕੁੰਬਲਾਂ ਹੋਰ ਨਹੀਂ, ਦੂਆ ਬਿਨਾਂ ਰਸ ਕੁੰਬਲਾਂ ਹੋਰ ਨਹੀਂ, ਕੱਲੀ ਰਹੀ ਬਰਾਜ ਮਕਾਨ ਭਾਈ। ਧਾਗਾ ਤੋਤੇ ਦੇ ਗਲੇ ਜੋ ਬੰਨ੍ਹਿਆ ਸੀ, ਧਾਗਾ ਤੋਤੇ ਦੇ ਗਲੇ ਜੋ ਬੰਨ੍ਹਿਆ ਸੀ, ਖਿੱਚ ਤੋੜਤਾ ਝੱਟ ਰਕਾਨ ਭਾਈ। ਇੱਕ ਬਾਲਕਾ ਸਾਹਮਣੇ ਹੋਏ ਡਿੱਗਾ, ਹੋਏ ਡਿੱਗਾ, ਹੋਏ ਡਿੱਗਾ, ਇੱਕ ਬਾਲਕਾ ਸਾਹਮਣੇ ਹੋਏ ਡਿੱਗਾ, ਸਾਲ 15 ਦੀ ਉਮਰ ਜਾਣ ਭਾਈ। ਮੱਥੇ ਲੱਗਿਆ ਮੂਲ ਨਾ ਜਾਵਦਾ ਹੈ, ਸ਼ਕਲ ਉਸ ਦੀ ਦੂਸਰਾ ਭਾਨ ਭਾਈ।
ਰਾਣੀ ਦੇਖਦੇ ਸਾਰ ਹੈਰਾਨ ਹੋ ਗਈ, ਰਾਣੀ ਦੇਖਦੇ ਸਾਰ ਹੈਰਾਨ ਹੋ ਗਈ, ਨਹੀਂ ਹੋਮ ਦਾ ਮੂਲ ਪਛਾਣ ਭਾਈ। ਆਖੇ ਮਰਦ ਨੂੰ ਦੱਸ ਤੂੰ ਕੌਣ ਹੈ ਵੇ, ਆਖੇ ਮਰਦ ਨੂੰ ਦੱਸ ਤੂੰ ਕੌਣ ਹੈ ਵੇ, ਇੱਥੇ ਫਸਿਆ ਕਿਸ ਤਰ੍ਹਾਂ ਆਣ ਭਾਈ, ਇੱਥੇ ਫਸਿਆ ਕਿਸ ਤਰ੍ਹਾਂ ਆਣ ਭਾਈ। ਸਾਰਾ ਖੋਲ੍ਹ ਕੇ ਦੱਸ ਹਵਾਲ ਮੈਨੂੰ, ਸਾਰਾ ਖੋਲ੍ਹ ਕੇ ਦੱਸ ਹਵਾਲ ਮੈਨੂੰ, ਝੂਠ ਬੋਲਿਆ ਜਾਊਗੀ ਜਾਨ ਭਾਈ। ਬੋਲੇ ਸੱਚ ਤਾਂ ਘਰੀਂ ਪਹੁੰਚਾਏ ਦੇਵਾਂ, ਬੋਲੇ ਸੱਚ ਤਾਂ ਘਰੀਂ ਪਹੁੰਚਾਏ ਦੇਵਾਂ, ਜਾਨ ਮੇਰੀ ਤੂੰ ਸੱਚ ਜ਼ਬਾਨ ਭਾਈ। ਮਾਈ ਬਾਪ ਤੇ ਸ਼ਹਿਰ ਹੈ ਕੌਣ ਤੇਰਾ, ਮਾਈ ਬਾਪ ਤੇ ਸ਼ਹਿਰ ਹੈ ਕੌਣ ਤੇਰਾ, ਦੱਸ ਆਪਣਾ ਨਾਮ ਨਿਸ਼ਾਨ ਭਾਈ। ਕਰ ਦੇਰ ਨਾ ਬੋਲ ਕਿਸ਼ੋਰ ਚੰਦਾ, ਕਰ ਦੇਰ ਨਾ ਬੋਲ ਕਿਸ਼ੋਰ ਚੰਦਾ, ਖੋਲ੍ਹ ਦੱਸ ਦੇ ਕੁੱਲ ਬਿਆਨ ਭਾਈ। ਕਹਿੰਦਾ ਬਾਲਕਾ ਜੋੜ ਕੇ ਹੱਥ ਦੋਵੇਂ, ਹੱਥ ਦੋਵੇਂ, ਹੱਥ ਦੋਵੇਂ, ਕਹਿੰਦਾ ਬਾਲਕਾ ਜੋੜ ਕੇ ਹੱਥ ਦੋਵੇਂ, ਚੋਰ ਗੜੀ ਜਾਣੋ ਮੇਰਾ ਗਾਮ ਹੈ ਜੀ। ਭੂਰੇ ਖਾਂ ਸਰਦਾਰ ਦਾ ਪੋਤਰਾ ਮੈਂ, ਭੂਰੇ ਖਾਂ ਸਰਦਾਰ ਦਾ ਪੋਤਰਾ ਮੈਂ, ਜਾਨੀ ਚੋਰਟਾ ਬਾਪ ਦਾ ਨਾਮ ਹੈ ਜੀ। ਆਇਆ ਮਾਲਕਾ ਚੋਰੀ ਦੇ ਕਰਨ ਪਿੱਛੇ, ਆਇਆ ਮਾਲਕਾ ਚੋਰੀ ਦੇ ਕਰਨ ਪਿੱਛੇ, ਸਾਡਾ ਮੁੱਢ ਤੇ ਚੋਰੀ ਦਾ ਕਾਮ ਹੈ ਜੀ। ਜਦੋਂ ਆਇਆ ਸੀ ਵਿੱਚ ਈਰਾਨਗੜ੍ਹ ਦੇ, ਜਦੋਂ ਆਇਆ ਸੀ ਵਿੱਚ ਈਰਾਨਗੜ੍ਹ ਦੇ, ਉੱਤੋਂ ਹੋਈ ਸੀ ਆਣ ਕੇ ਸ਼ਾਮ ਹੈ ਜੀ। ਆਉਂਦੇ ਸਾਰ ਦਰਵਾਜ਼ੇ ਤੇ ਲਿਖ ਦਿੱਤਾ, ਲਿਖ ਦਿੱਤਾ, ਲਿਖ ਦਿੱਤਾ, ਆਉਂਦੇ ਸਾਰ ਦਰਵਾਜ਼ੇ ਤੇ ਲਿਖ ਦਿੱਤਾ, ਚੰਦਰ ਸੈਨ ਨੂੰ ਹਾਲ ਤਮਾਮ ਹੈ ਜੀ। ਆਇਆ ਚੋਰੀ ਨੂੰ ਜਾਨੀ ਦਾ ਪੁੱਤ ਹਾਂ ਮੈਂ, ਆਇਆ ਚੋਰੀ ਨੂੰ ਜਾਨੀ ਦਾ ਪੁੱਤ ਹਾਂ ਮੈਂ, ਤੁਸੀਂ ਰੱਖਣਾ ਜੋ ਇੰਤਜ਼ਾਮ ਹੈ ਜੀ। ਮੇਰਾ ਨਾਮ ਸ਼ੈਤਾਨੀ ਤੂੰ ਯਾਦ ਰੱਖੀਂ, ਮੇਰਾ ਨਾਮ ਸ਼ੈਤਾਨੀ ਤੂੰ ਯਾਦ ਰੱਖੀਂ, ਨਹੀਂ ਲੁੱਟਦਾ ਤੇਰਾ ਮੈਂ ਗਾਮ ਹੈ ਜੀ। ਲੁੱਟੂੰ ਰਾਣੀ ਦਾ ਹਾਰ 9 ਲੱਖ ਦਾ ਜੋ, ਲੱਖ ਦਾ ਜੋ, ਲੱਖ ਦਾ ਜੋ, ਲੁੱਟੂੰ ਰਾਣੀ ਦਾ ਹਾਰ 9 ਲੱਖ ਦਾ ਜੋ, ਚੀਜ਼ਾਂ ਹੋਰ ਸੌਗਾਤੀ ਜੋ ਆਮ ਹੈ ਜੀ।
ਦਿੱਤੀ ਸਾਰ ਹੁਸ਼ਿਆਰ ਜੋ ਹੋਏ ਰਹਿਣਾ, ਦਿੱਤੀ ਖਬਰ ਹੁਸ਼ਿਆਰ ਜੋ ਹੋਏ ਰਹਿਣਾ, ਦਿੱਤਾ ਲਿਖ ਦਰਵਾਜ਼ੇ ਗੁਲਾਮ ਹੈ ਜੀ। ਦਿਨਾਂ ਥੋੜ੍ਹਿਆਂ ਦਾ ਇਕਰਾਰ ਕਰਕੇ, ਦਿਨਾਂ ਥੋੜ੍ਹਿਆਂ ਦਾ ਇਕਰਾਰ ਕਰਕੇ, ਕੀਆ ਖੂਹੇ ਤੇ ਜਾਏ ਆਰਾਮ ਹੈ ਜੀ। ਉਸ ਖੂਹੇ ਤੇ ਨਾਰ ਸੀ ਇੱਕ ਆਈ, ਉਸ ਖੂਹੇ ਤੇ ਨਾਰ ਸੀ ਇੱਕ ਆਈ, ਪਾਣੀ ਭਰਨ ਲੱਗੀ ਜਦੋਂ ਬਾਮ ਹੈ ਜੀ। ਮੈਨੂੰ ਦੇਖਦੇ ਸਾਰ ਬੇਹੋਸ਼ ਹੋ ਗਈ, ਮੈਨੂੰ ਦੇਖਦੇ ਸਾਰ ਬੇਹੋਸ਼ ਹੋ ਗਈ, ਪਾਣੀ ਭਰਨ ਤਾਂ ਹੋਇਆ ਹਰਾਮ ਹੈ ਜੀ। ਤੋਤਾ ਮੈਨੂੰ ਬਣਾ ਲਿਆ ਮਾਰ ਜਾਦੂ, ਮਾਰ ਜਾਦੂ, ਮਾਰ ਜਾਦੂ, ਤੋਤਾ ਮੈਨੂੰ ਬਣਾ ਲਿਆ ਮਾਰ ਜਾਦੂ, ਹਾਲ ਕਿਹਾ ਕਿਸ਼ੋਰ ਤਮਾਮ ਹੈ ਜੀ। ਸੁਣ ਲਿਆ ਜਾਂ ਹਾਲ ਰਸ ਕੁੰਬਲਾਂ ਨੇ, ਸੁਣ ਲਿਆ ਜਾਂ ਹਾਲ ਰਸ ਕੁੰਬਲਾਂ ਨੇ, ਸ਼ੁਕਰ ਚਿੱਤ ਦੇ ਵਿੱਚ ਮਨਾਵਦੀ ਹੈ। ਝੱਟ ਨਾਲ ਸ਼ੈਤਾਨੀ ਨੂੰ ਮੰਤਰਾਂ ਦੇ, ਝੱਟ ਨਾਲ ਸ਼ੈਤਾਨੀ ਨੂੰ ਮੰਤਰਾਂ ਦੇ, ਤੋਤਾ ਮੋੜ ਕੇ ਫੇਰ ਬਣਾਵਦੀ ਹੈ। ਉਸੀ ਵਕਤ ਆਵਾਜ਼ ਨੂੰ ਮਾਰ ਕੇ ਤੇ, ਉਸੀ ਵਕਤ ਆਵਾਜ਼ ਨੂੰ ਮਾਰ ਕੇ ਤੇ, ਗੋਲੀ ਆਪਣੇ ਪਾਸ ਬੁਲਾਵਦੀ ਹੈ। ਦੋਨੋਂ ਜੋਗੀਆਂ ਨੂੰ ਮੇਰੇ ਪਾਸ ਲਿਆਵੀਂ, ਦੋਨੋਂ ਜੋਗੀਆਂ ਨੂੰ ਮੇਰੇ ਪਾਸ ਲਿਆਵੀਂ, ਦਿੱਤੀ ਭੇਜ ਨਾ ਦੇਰ ਲਗਾਵਦੀ ਹੈ। ਗੋਲੀ ਆਖਿਆ ਜੋੜ ਕੇ ਹੱਥ ਦੋਵੇਂ, ਗੋਲੀ ਆਖਿਆ ਜੋੜ ਕੇ ਹੱਥ ਦੋਵੇਂ, ਮੁਖ ਘਾਸ ਗਲ ਪੱਲੜਾ ਪਾਵਦੀ ਹੈ। ਮਹਾਰਾਜ ਆਵੋ ਕੌਰ ਸੱਦਿਆ ਹੈ, ਮਹਾਰਾਜ ਆਵੋ ਕੌਰ ਸੱਦਿਆ ਹੈ, ਆਖਰ ਦੋਹਾਂ ਨੂੰ ਸਾਥ ਲੈ ਆਵਦੀ ਹੈ। ਜਦੋਂ ਪਾਸ ਆਏ ਗੋਲੀ ਤੋਰ ਦਿੱਤੀ, ਤੋਰ ਦਿੱਤੀ, ਗੋਲੀ ਤੋਰ ਦਿੱਤੀ। ਜਦੋਂ ਪਾਸ ਆਏ ਗੋਲੀ ਤੋਰ ਦਿੱਤੀ, ਰਾਣੀ ਅਦਬ ਦੇ ਨਾਲ ਬਿਠਾਵਦੀ ਹੈ। ਰਾਣੀ ਦੋਹਾਂ ਨੂੰ ਪਾਸ ਬਿਠਾਏ ਕੇ ਤੇ, ਰਾਣੀ ਦੋਹਾਂ ਨੂੰ ਪਾਸ ਬਿਠਾਏ ਕੇ ਤੇ, ਹੋਈ ਬਾਤ ਨੂੰ ਨਾਰ ਸਮਝਾਵਦੀ ਹੈ। ਪਹਿਲੇ ਦੱਸਿਆ ਰਾਤ ਕਾ ਹਾਲ ਸਾਰਾ, ਪਹਿਲੇ ਦੱਸਿਆ ਰਾਤ ਕਾ ਹਾਲ ਸਾਰਾ, ਨਹੀਂ ਝੂਠ ਦੇ ਮੇਲ ਮਿਲਾਵਦੀ ਹੈ।
ਤੋਤੇ ਸੁਬ੍ਹਾ ਨੂੰ ਕੁੱਲ ਮੰਗਾਏ ਦੇਖੋ, ਤੋਤੇ ਸੁਬ੍ਹਾ ਨੂੰ ਕੁੱਲ ਮੰਗਾਏ ਦੇਖੋ, ਸ਼ਕਲ ਪਤੀ ਕੀ ਨਾ ਦਿਸ ਆਵਦੀ ਹੈ। ਤੋਤੇ ਆਏ ਅੱਜ ਦੋ ਹੱਥ ਮੇਰੇ, ਤੋਤੇ ਆਏ ਐ ਅੱਜ ਦੋ ਹੱਥ ਮੇਰੇ, ਲਾਲ ਕੀਮਤੀ ਮੂੰਹੋਂ ਫਰਮਾਵਦੀ ਹੈ। ਇੱਕ ਜੋਤਸ਼ੀ 70 ਚਲਾਕ ਤੋਤਾ, ਇੱਕ ਜੋਤਸ਼ੀ 70 ਚਲਾਕ ਤੋਤਾ, ਪਰ ਦੂਏ ਦਾ ਭੇਦ ਛੁਪਾਵਦੀ ਹੈ। ਇੱਕ ਜੋਤਸ਼ੀ ਚਤਰ ਚਲਾਕ ਤੋਤਾ, ਚਤਰ ਚਲਾਕ ਤੋਤਾ, ਚਲਾਕ ਤੋਤਾ। ਇੱਕ ਜੋਤਸ਼ੀ ਚਤਰ ਚਲਾਕ ਤੋਤਾ, ਪਰ ਦੂਏ ਦਾ ਭੇਦ ਛੁਪਾਵਦੀ ਹੈ। ਪਰ ਦੂਸਰਾ ਦੇਖਣੇ ਲਾਇਕ ਤੋਤਾ, ਪਰ ਦੂਸਰਾ ਦੇਖਣੇ ਲਾਇਕ ਤੋਤਾ, ਸ਼ਕਲ ਉਸ ਦੀ ਚਿੱਤ ਨੂੰ ਭਾਵਦੀ ਹੈ। ਸ਼ਹਿਰ ਏਸ ਦੇ ਵਿੱਚ ਸੁਲਤਾਨ ਹੈ ਨੀ, ਸ਼ਹਿਰ ਏਸ ਦੇ ਵਿੱਚ ਸੁਲਤਾਨ ਹੈ ਨੀ, ਮੇਰੇ ਚਿੱਤ ਮੇਂ ਬਾਤ ਇਹ ਆਵਦੀ ਹੈ। ਕੱਲ੍ਹ ਆ ਗਿਆ ਪਾਏ ਸਰਕਾਰ ਚੱਲੋ, ਕੱਲ੍ਹ ਆ ਗਿਆ ਪਾਏ ਸਰਕਾਰ ਚੱਲੋ, ਲੰਬੀ ਦਿਲੋਂ ਦਲੀਲ ਬਣਾਵਦੀ ਹੈ। ਫੇਰ ਲੱਭੀਏ ਉਸੇ ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਕਿਸ਼ੋਰ ਚੰਦਾ। ਫੇਰ ਲੱਭੀਏ ਉਸੇ ਕਿਸ਼ੋਰ ਚੰਦਾ, ਸੋਈ ਕੀਜੀਏ ਜੋ ਗੱਲ ਭਾਵਦੀ ਹੈ, ਸੋਈ ਕੀਜੀਏ ਜੋ ਗੱਲ ਭਾਵਦੀ ਹੈ, ਸੋਈ ਕੀਜੀਏ ਜੋ ਗੱਲ ਭਾਵਦੀ ਹੈ।